ਸੇਵਕ, ਕੌਫੀ ਲਿਆਂਦੀ ਤੇਰੇ ਲਈ, ਪੀ ਲਾ ਕੇ। ਨਾਲ ਤੁਸੀਂ ਰੈਡੀ ਹੋਣ ਦੇ ਕਿੱਥੇ ਚੱਲੇ ਹੋ?
ਮੈਂ ਆਫਿਸ ਚੱਲਿਆ।
ਆਫਿਸ? ਆਫਿਸ ਨਹੀਂ ਜਾਣਾ ਹਜੇ, ਉੱਥੇ ਬੈਠ, ਤੇਰੇ ਨਾਲ ਗੱਲ ਕਰਨੀ। ਚੱਲ ਆ ਜਾ, ਆ ਜਾ, ਆ ਜਾ।
ਯਾਰ ਦੱਸ, ਮੇਰੀ ਗੱਲ ਸੁਣੋ, ਆਫਿਸ ਕਿਉਂ ਨਹੀਂ ਜਾਣਾ?
ਹਜੇ ਨਹੀਂ ਜਾਣਾ ਆਫਿਸ, 10 ਦਿਨ ਨਹੀਂ ਜਾਣਾ ਆਫਿਸ।
ਯਾਰ ਕੰਮ ਬੜਾ, ਮੈਂ ਜਾਣਾ ਹੈ, ਮੈਨੂੰ ਫੋਨ ਆਉਂਦੇ ਉੱਥੋਂ।
ਨਹੀਂ, ਹਜੇ ਨਹੀਂ ਜਾਣਾ। ਉਹ ਨਵੀਂ ਸਮੀ ਆਈ ਆ, ਉਹਨੂੰ ਕਿਤੇ ਘੁਮਾ ਫਿਰਾ ਕੇ ਲਿਆ, ਉਹਨੂੰ ਸ਼ਾਪਿੰਗ ਕਰਵਾ ਕੇ ਲਿਆ, ਜਿਹੜੀ ਚੀਜ਼ ਉਹਨੂੰ ਪਸੰਦ ਉਹਨੂੰ ਲਿਆ ਦੇ। ਕੁਛ ਖਵਾ ਪਿਆ ਲਿਆ ਬਾਹਰੋਂ।
ਤੁਸੀਂ ਲੈ ਜਾਓ ਉਹਨੂੰ, ਮੈਂ ਕਿਉਂ ਲੈ ਕੇ ਜਾਵਾਂ?
ਮੇਰੇ ਨਾਲ ਵਿਆਹੀ ਕਿ ਤੁਹਾਡੇ ਨਾਲ?
ਜੇ ਮੈਂ ਘਰੇ ਰਹਿ ਗਿਆ ਨਾ, ਫਿਰ ਤਾਂ ਉਹ ਗੱਲ ਹੋ ਜਾਣੀ ਆ। ਰਾਣੋ ਤੇ ਬਹਿ ਜਾਓ, ਰੱਜੀ ਨੂੰ ਪੱਠੇ ਪਾ ਦਿਓ, ਉਹ ਬਿੱਲੋ ਤੁਹਾਨੂੰ ਵੇਖਣ ਡਈ ਏ, ਉਹਨੂੰ ਨਵਾ ਦਿਓ। ਇਹ ਕੁਝ ਰਹਿ ਜਾਣਾ ਘਰੇ।
ਨਹੀਂ ਕਹਿੰਦੀ, ਉਹਨੂੰ ਮੈਂ ਸਮਝਾਤਾ।
ਮੈਂ ਨਹੀਂ ਰਹਿਣਾ।
ਬੇਟਾ, ਉਹਨੂੰ ਮੈਂ ਸਮਝਾ ਦਿੱਤਾ ਵਾ ਕਿ ਸ਼ਹਿਰਾਂ ਵਿੱਚ ਅਸੀਂ ਨਹੀਂ ਰੱਖ ਸਕਦੇ, ਉਹਨੂੰ ਮੈਂ ਪੂਰਾ ਸਮਝਾਤਾ, ਕਲੀਅਰ ਕਰਤਾ ਉਹਨੂੰ। ਮੰਨ ਗਈ ਉਹ, ਨਹੀਂ ਲਿਆਣੀ ਆਪਾਂ।
ਤੁਸੀਂ ਤਾਂ ਸਮਝਾਤਾ, ਉਹਨੇ ਮੇਰੇ ਨਾਲ ਗੱਲਾਂ ਹੀ ਉਹ ਕਰੀ ਜਾਣੀਆਂ।
ਨਹੀਂ ਕਰਦੀ ਬੇਟਾ, ਲੈ ਕੇ ਤੇ ਜਾ ਪਹਿਲਾਂ ਉਹਨੂੰ।
ਉਹਨੇ ਗੱਲ ਦੱਸਾਂ ਕੀ ਕਰਨੀ? ਤੁਹਾਨੂੰ ਪਤਾ ਭੱਜੀ ਲੇਡੀ ਦੁੱਧ ਕਿੰਨਾ ਦਿੰਦੀ? ਤੁਹਾਨੂੰ ਪਤਾ ਜਿਹੜੀ ਬਿੱਲੋ ਆ ਪੱਠੇ ਕਿੰਨੇ ਖਾਂਦੀ? ਉਹਨਾਂ ਨੂੰ ਪੱਠੇ ਕੌਣ ਪਾਉਂਦਾ ਹੁੰਦਾ ਸੀ?
ਫਿਰ ਕੀ ਆ, ਸੁਣ ਲਈ ਤੂੰ? ਨਹੀਂ, ਤੈਨੂੰ ਜਾਣਾ ਪੈਣਾ।
ਮੈਂ ਨਹੀਂ ਜੇ ਜਾਣਾ, ਮੈਂ ਤੁਹਾਨੂੰ ਦੱਸਤਾ, ਮੈਂ ਚੱਲਿਆ ਆਫਿਸ, ਆਪੇ ਲੈ ਜਾਓ, ਘੁਮਾ ਫਿਰਾ ਲਿਆਓ, ਮੇਰੇ ਤੋਂ ਨਹੀਂ ਜੋ ਸਾਂਭੀ ਜਾਣੀ।
ਆ ਜਾ ਸਿਮਰਤ, ਬੈਠ ਤੇ। ਅੱਗੇ ਉਸੇ ਵਕਤ ਬਿਠਾ ਨੂੰ। ਆ ਜਾ ਬੇਟਾ, ਬੈਠ।
ਕੋਈ ਨਾ ਮੰਮੀ, ਮੈਂ ਇੱਥੇ ਠੀਕ ਆ। ਰੋਟੀ ਬਣਾ ਦਾਂ ਤੁਹਾਡੇ ਲਈ?
ਇੱਥੇ ਬੈਠੋ, ਬੈਠੋ ਪਹਿਲਾਂ। ਮੇਰੀ ਸੁਣ ਗੱਲ, ਰੋਟੀਆਂ ਨਹੀਂ ਕਹਿਣਾ।
ਕਿਉਂ?
ਜਦੋਂ ਸਵੇਰੇ ਜਿਹੜਾ ਖਾਂਦੇ ਨਾ ਆਪਾਂ ਰੋਟੀ, ਜਿਵੇਂ ਤੁਸੀਂ ਰੋਟੀ ਕਹਿੰਦੇ ਹੋ, ਇੱਥੇ ਬ੍ਰੇਕਫਾਸਟ ਕਹਿਣਾ ਬੇਟਾ। ਦੁਪਹਿਰ ਵੇਲੇ ਜਦੋਂ ਬਣਾਣੀ ਉਦੋਂ ਕਹਿਣਾ ਲੰਚ ਬਣਾ ਦਾਂ, ਠੀਕ ਹੈ? ਤੇ ਰਾਤ ਨੂੰ ਡਿਨਰ।
ਠੀਕ ਆ।
ਮੰਮੀ, ਜਿੰਨਾ ਮਰਜ਼ੀ ਮੱਥਾ ਮਾਰ ਲਓ, ਇੱਧਰ ਕੁਝ ਨਹੀਂ ਪਤਾ ਲੱਗਣਾ।
ਨਹੀਂ ਜੀ, ਇੱਦਾਂ ਕਿਉਂ ਕਹਿੰਦੇ ਜੇ? ਹੌਲੀ ਹੌਲੀ ਮੈਨੂੰ ਸਾਰਾ ਕੁਝ ਪਤਾ ਲੱਗ ਜੂਗਾ। ਵੇਖੋ ਹਾਂ, ਹੁਣ ਜੇ ਤੁਸੀਂ ਸਾਡੇ ਪਿੰਡ ਹੁੰਦੇ, ਜੇ ਤੁਹਾਨੂੰ ਮੰਮੀ ਹੁਣੀ ਕਹਿ ਦਿੰਦੇ ਕਿ ਜਾ, ਜਾ ਕੇ ਰਾਣੋ ਨੂੰ ਵੇਖ ਆ, ਪੱਠੇ ਪਾ ਆ ਜਾਂ ਉਹਦਾ ਗੋਹਾ ਸਾਫ਼ ਕਰ ਦੇ ਜਾਂ ਮੱਝ ਚੋ ਲਾ, ਤੇ ਫਿਰ ਤੁਹਾਨੂੰ ਵੀ ਹੌਲੀ ਹੌਲੀ ਪਤਾ ਲੱਗਣਾ ਸੀ। ਜਾਂਦਿਆਂ ਥੋੜੀ ਤੁਸੀਂ ਮੱਝ ਦੇ ਗਾੜੀ ਹੋਏ, ਤੁਹਾਨੂੰ ਤਾਂ ਉਹਨੇ ਮਾਰਨਾ ਸੀ ਨਾ ਫਿਰ ਵੀ। ਤੇ ਮੈਨੂੰ ਵੀ ਹੌਲੀ ਹੌਲੀ ਆਪੇ ਪਤਾ ਲੱਗ ਜੂਗਾ, ਜਿਵੇਂ ਜਿਵੇਂ ਮੈਂ ਇੱਥੇ ਰਹਿਣ ਲੱਗ ਪਊਂਗੀ, ਆਪੇ ਪਤਾ ਲੱਗ ਜੂਗਾ।
ਸੇਵਕ, ਕਿੰਨੀ ਸਿਆਣੀ ਗੱਲ ਕੀਤੀ ਉਹਨੇ, ਉਹਨੇ ਬਿਲਕੁਲ ਠੀਕ ਕਿਹਾ ਵਾ। ਉਹਨੂੰ ਟਾਈਮ ਲੱਗਣਾ ਅਕਸਰ, ਪਰ ਸਿੱਖ ਜੇਗੀ।
ਹਾਂ, ਸਿੱਖ ਜੂਗੀ। ਤੇ ਮੈਨੂੰ ਇਹ ਦੱਸੋ, ਤੁਸੀਂ ਸਟੱਡੀ ਕਿੰਨੀ ਕੀਤੀ ਜੀ?
ਬੇਟਾ, ਪੜ੍ਹੇ ਕਿੰਨਾ ਪੁੱਛਣ ਦਿਆ ਵਾ।
ਹਾਂਜੀ, ਮੈਂ ਨਾ 9 ਕਲਾਸਾਂ ਕੀਤੀਆਂ, ਪਰ ਨੌਵੀਂ ਚੋਂ ਮੈਂ ਹਟ ਗਈ ਸੀ।
ਨੋ, ਤੁਸੀਂ ਇੰਨਾ ਪੜ੍ਹੇ ਜੇ?
ਹਾਂਜੀ, ਤੁਹਾਨੂੰ ਪਤਾ ਮੰਮੀ, ਪਿੰਡ 'ਚ ਨਾ ਕੋਈ ਇੰਨਾ ਵੀ ਨਹੀਂ ਪੜ੍ਹਿਆ ਸੀ। ਉਹ ਤੇ ਮੰਮੀ ਨੇ ਧੱਕੇ ਨਾਲ ਮੈਨੂੰ ਭੇਜ ਰਹੇ, ਨਹੀਂ ਤੇ ਮੈਂ ਵੀ ਆਪਣੀ ਸਹੇਲੀਆਂ ਦੇ ਮਗਰ ਲੱਗ ਗਈ, ਮੈਂ ਪੰਜ ਤੱਕ ਹੀ ਪੜ੍ਹਨੀਆਂ ਸੀ। ਮਨ ਨੀ ਨਾ ਮੇਰਾ ਕਰਦਾ ਹੁੰਦਾ ਸੀ। ਨਾਲੇ ਜਦੋਂ ਦਾ ਫਿਰ ਡੈਡੀ ਨੇ ਘਰੇ ਮੱਝਾਂ ਲੈ ਆਂਦੀਆਂ ਸੀ ਨਾ, ਰਾਣੋ ਜਦੋਂ ਦੀ ਆ ਗਈ, ਆਪਣੀ ਬਿੱਲੋ ਆ ਗਈ, ਰੱਜੋ ਆ ਗਈ, ਫਿਰ ਉਹਦੇ 'ਚ ਮੇਰਾ ਧਿਆਨ ਲੱਗਦਾ ਰਿਹਾ। ਸਕੂਲੇ ਮੇਰਾ ਮਨ ਹੀ ਨਹੀਂ ਲੱਗਦਾ ਹੁੰਦਾ ਸੀ। ਫਿਰ ਮੈਂ ਆ ਜਾਂਦੀ ਹੁੰਦੀ ਸੀ, ਜ਼ਿਆਦਾਤਰ ਮੈਂ ਅੱਧੀ ਛੁੱਟੀ ਭੱਜ ਆਉਂਦੀ ਹੁੰਦੀ ਸੀ।
ਸਹੀ ਗੱਲ ਜੇ।
ਚੱਲ ਕੋਈ ਨਹੀਂ ਪੁੱਤ, ਹੁਣ ਪੜ੍ਹਾ ਲਾਂਗੇ ਤੈਨੂੰ।
ਨਾਲੇ ਲੈ, ਮੰਮੀ ਹੋਰ ਕੀ ਕਰਨ ਨੂੰ ਪੜ੍ਹਾਉਣਾ? ਸਹੀ ਕਿਹਾ, ਓਦਾਂ ਪੰਜ ਹੀ ਕਰਨੀ ਆ, ਨਾਲੇ ਇੰਨਾ ਪੜ੍ਹ ਕੇ ਬੰਦੇ ਨੇ ਕਰਨਾ ਵੀ ਕੀ ਸੀ? ਸਹੀ ਗੱਲ ਹੈ।
ਇਹੋ ਗੱਲ ਨਾ ਮੈਂ ਆਪਣੀ ਮੰਮੀ ਹੁਣਾਂ ਨੂੰ ਕਹਿੰਦੀ ਹੁੰਦੀ ਸੀ, ਜਦੋਂ ਮੈਨੂੰ ਧੱਕੇ ਨਾਲ ਭੇਜ ਦਿੰਦੇ ਨਾ ਸਕੂਲ, ਤੂੰ ਜਾ ਜਾ ਪੜ੍ਹ ਲੇਂਗੀ ਤੇ ਚਾਰ ਅੱਖਰ ਪੈ ਜਾਣਗੇ ਪੱਲੇ। ਇਹੋ ਗੱਲ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ। ਮੈਂ ਤੇ ਨਹੀਂ ਇੰਨਾ ਪੜ੍ਹ ਕੇ ਮੈਂ ਕੀ ਕਰਨਾ, ਕਰਨਾ ਤੇ ਮੈਂ ਘਰ ਦਾ ਕੰਮ ਹੀ ਆ, ਇੱਥੇ ਵੀ ਕਰ ਲਿਆ ਤੇ ਉੱਥੇ ਵੀ ਕਰ ਲਿਆ।
ਮਤਲਬ ਤੁਹਾਨੂੰ ਜਿਹੜੀਆਂ ਨੌ ਕਲਾਸਾਂ ਉਹ ਵੀ ਜ਼ਿਆਦਾ ਲੱਗਣ ਦੀਆਂ।
ਬਿਲਕੁਲ ਸਹੀ ਕਿਹਾ।
ਵੇਖੋ ਜੀ, ਜਿਹਦਾ ਪੜ੍ਹਾਈ 'ਚ ਮਨ ਨਾ ਹੋਵੇ, ਉਹਨੂੰ ਨੌ ਕਲਾਸਾਂ ਵੀ ਨਾ, ਉਹ ਕੀ ਕਹਿੰਦੇ ਹੁੰਦੇ, ਮੇਰੀ ਇੱਕ ਸਹੇਲੀ ਪੜ੍ਹੀ ਆ, ਐਂਡਲੀ ਕਲਾਸ ਸਾਡੇ ਸਕੂਲ ਹੈਗੀ ਸੀ 12, ਉਹਨੂੰ ਨੌ ਕਲਾਸਾਂ ਵੀ 12 ਪੜ੍ਹੀਆਂ ਵਰਗੀਆਂ ਲੱਗਦੀਆਂ ਹੁੰਦੀਆਂ, ਜਿਨ੍ਹਾਂ ਨੂੰ ਪੜ੍ਹਾਈ ਨਾ ਹੁੰਦੀ ਹੋਵੇ।
ਮੰਮੀ, ਮੈਂ ਤੇ ਇੱਕ ਚੀਜ਼ ਵੇਖੀ, ਤੁਸੀਂ ਐਵੇਂ ਖਰਚਾ ਕਰ ਛੱਡਿਆ ਮੇਰੀ ਪੜ੍ਹਾਈ ਤੇ।
ਨਾਲੇ ਵੇਖੋ ਹਾਂ, ਸਕੂਲ ਦੇ ਵਿੱਚ ਕੀ ਆ, ਅੱਖਰ ਹੀ ਪੜ੍ਹਾਉਂਦੇ ਆ ਹਨਾ, ਤੇ ਵੇਖੋ ਘਰ ਦੇ ਕੰਮਾਂ 'ਚ ਕਿੰਨਾ ਕੁਝ ਆ, ਇਹ ਚੀਜ਼ਾਂ ਥੋੜੀ ਸਿੱਖਣ ਨੂੰ ਮਿਲਣੀਆਂ ਸੀ। ਹੁਣ ਮੈਂ ਘਰੇ ਰਹਿੰਦੀ ਹੁੰਦੀ ਸੀ, ਮੰਮੀ ਮੈਨੇ ਘਰ ਦਾ ਸਾਰਾ ਕੰਮ ਮੈਨੂੰ ਸਿਖਾਇਆ, ਚੌਂਕੇ ਚੁੱਲ੍ਹੇ ਤੋਂ ਲੈ ਕੇ ਗੋਹੇ ਕੂੜੇ ਤੱਕ ਸਾਰਾ ਮੈਨੂੰ ਘਰ ਦਾ ਕੰਮ ਆਉਂਦਾ। ਹੱਥਾਂ ਦੀ ਇੰਨੀ ਮੈਂ ਕੀ, ਮੰਮੀ ਮੇਰੀ ਕਹਿੰਦੀ ਤੂੰ ਹੱਥਾਂ ਦੀ ਇੰਨੀ ਜ਼ਿਆਦਾ ਗੁਣੀ ਆ ਕਿ ਤੈਨੂੰ ਕਦੀ ਕੋਈ ਉੱਠ ਕੇ ਗੱਲ ਨਹੀਂ ਕਰ ਸਕਦਾ ਕਿ ਤੈਨੂੰ ਕੋਈ ਆਹ ਚੀਜ਼ ਨਹੀਂ ਆਉਂਦੀ ਘਰ ਦੀ ਬਣਾਉਣੀ। ਸਾਰਾ ਘਰ ਦਾ ਕੰਮ ਦੱਸਿਆ। ਪੜ੍ਹਨ ਲਿਖਣ ਦਾ ਕੀ ਆ, ਉਹ ਵੀ ਪੜ੍ਹੀਆਂ ਵੀ ਉਹੋ ਜਿਹੀਆਂ ਤੇ ਨਾ ਪੜ੍ਹੀਆਂ ਵੀ ਉਹੋ ਜਿਹੀਆਂ।
ਸਹੀ ਕਿਹਾ ਮੇਰੀ ਧੀ ਨੇ, ਕੰਮ ਆਉਣਾ ਚਾਹੀਦਾ, ਸਾਰਾ ਆਉਂਦਾ ਮੇਰੀ ਧੀ ਨੂੰ, ਹਨਾ?
ਮੰਮੀ, ਮੈਂ ਜਾਵਾਂ ਆਫਿਸ ਹੁਣ?
ਨਹੀਂ, ਤੈਨੂੰ ਕਿਹਾ ਨਾ ਆਫਿਸ ਨਹੀਂ ਜਾਣਾ। ਸਿਮਰਤ ਨੂੰ ਘੁਮਾਉਣ ਲੈ ਕੇ ਜਾਣਾ। ਦੱਸ ਕਿੱਥੇ ਜਾਣਾ ਘੁੰਮਣ ਮੇਰੀ ਧੀ ਨੇ?
ਮੰਮੀ, ਜਦੋਂ ਅਸੀਂ ਸ਼ਹਿਰ ਨੂੰ ਆਉਂਦੇ ਹੁੰਦੇ ਨਾ ਕੱਪੜੇ ਕੁੱਪੜੇ ਲੈਣ ਹਨਾ, ਉਦੋਂ ਵੈਸੇ ਗੁਰੂ ਘਰ ਹੀ ਮੱਥਾ ਟੇਕਣ ਜਾਂਦੇ ਹੁੰਦੇ ਆ, ਹੋਰ ਤੇ ਮੈਂ ਕਦੀ ਕਿਤੇ ਆਈ ਨਹੀਂ।
ਨਾਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੰਨਾ ਫਾਸਟ ਕਿਉਂ ਬੋਲਦੇ ਜੇ? ਤੁਸੀਂ ਤਾਂ ਨੌਨ ਸਟਾਪ ਹੀ ਹੋ ਜਾਂਦੇ ਜੇ, ਥੋੜਾ ਹੌਲੀ ਬੋਲਿਆ ਕਰੋ, ਇੱਕ ਇੱਕ ਅੱਖਰ ਬੋਲਿਆ ਕਰੋ।
ਵੇਖੋ ਜੀ, ਜੇ ਮੈਂ ਇੱਕ ਇੱਕ ਅੱਖਰ ਬੋਲਦੀ ਹੁੰਦੀ ਨਾ, ਫਿਰ ਤੇ ਮੈਨੂੰ ਸਕੂਲ ਜਾਣਾ ਚੰਗਾ ਸੀ। ਵੇਖੋ, ਸਕੂਲ ਤੇ ਮੈਂ ਪੜ੍ਹੀ ਨਹੀਂ, ਜਿੱਥੇ ਇੱਕ ਇੱਕ ਅੱਖਰ ਮੈਨੂੰ ਸਿਖਾਉਣਾ ਸੀ ਉਹਨਾਂ ਨੇ। ਜਿੰਨਾ ਕੁ ਮੈਨੂੰ ਆਉਂਦਾ, ਓਨਾ ਕੁ ਮੈਂ ਬੋਲ ਹੀ ਦੇਨੀ ਆ। ਅੱਗੇ ਸੁਣਨ ਵਾਲੇ ਦੀ ਮਰਜ਼ੀ ਆ, ਉਹ ਕਿੱਥੋਂ ਤੱਕ ਸੁਣ ਲੈਂਦਾ।
ਚਲ ਕੋਈ ਨਹੀਂ, ਸੇਵਕ ਤੈਨੂੰ ਨਾ ਵਧੀਆ ਜਿਹੀ ਜਗ੍ਹਾ ਘੁਮਾ ਕੇ ਲਿਆਉਂਦਾ। ਚੱਲ ਤੈਨੂੰ ਖਾਣਾ ਕੀ ਪਸੰਦ ਹੈ ਦੱਸ, ਸੇਵਕ ਤੈਨੂੰ ਖਵਾ ਲਿਆਉਂਦਾ ਬਾਹਰੋਂ।
ਜਿਹੜੀ ਚੀਜ਼ ਇਹਨਾਂ ਨੂੰ ਪਸੰਦ, ਮੈਂ ਉਹ ਚੀਜ਼ ਖਾ ਲੂੰਗੀ।
ਤੂੰ ਆਪਣੀ ਪਸੰਦ ਦੱਸ ਨਾ ਪੁੱਤ।
ਸਾਡੇ ਪਿੰਡ ਨਾ ਇੱਕ ਨਾ ਉਹ ਰੇਹੜੀ ਤੇ ਨਾ ਇੱਕ ਭਾਈ ਆਉਂਦਾ ਹੁੰਦਾ ਸੀ, ਉਹ ਕੀ ਉਹਨੂੰ ਉਹਨਾਂ ਦੇ ਬੰਦ, ਇਹ ਬੰਦ ਕਹਿੰਦੇ ਉਹਨੂੰ, ਬੰਦ। ਬੰਦ ਨੂੰ ਕੱਟ ਕੇ ਨਾ ਉਹਨੂੰ ਹਨਾ, ਤੇ ਚੁੱਲ੍ਹੇ ਦੇ ਉੱਤੇ ਸੇਕ ਕੇ ਨਾ ਚੰਗੀ ਤਰ੍ਹਾਂ, ਤੇ ਉਹ 'ਚ ਕਿੰਨੀ ਸਾਰੀ ਸਬਜ਼ੀਆਂ ਪਾ ਦਿੰਦਾ ਹੁੰਦਾ ਤੇ ਸੌਸ ਜਿਹੀ ਵੀ ਪਾ ਕੇ ਦਿੰਦਾ ਹੁੰਦਾ ਸੀ। ਉਹ ਵਾਲਾ ਵੀ ਇੱਕ ਮੈਨੂੰ ਬੜਾ ਪਸੰਦ ਆ।
ਉਹਨੂੰ ਬਰਗਰ ਕਹਿੰਦੇ ਉਹਨੂੰ, ਬਰਗਰ।
ਤੇ ਜੇ ਇਹ ਤੁਸੀਂ ਕਹੋ ਅੱਛਾ, ਆਹੋ ਉਹੀ। ਤੇ ਇੱਕ ਹੋਰ ਨਹੀਂ ਹੁੰਦਾ ਕਿ ਮੈਂ ਸੈਮ ਨੂੰ ਕਿਹਾ ਸੀ, ਜਿਹੜਾ ਸੈਮ ਨੇ ਬਾਹਰ ਜਾ ਕੇ ਵੇਚਣਾ, ਇੱਕ ਨਾ ਰੋਟੀ ਹੁੰਦੀ ਆ ਹਨਾ, ਰੋਟੀ ਹੁੰਦੀ ਤੇ ਉਹਦੇ ਤੇ ਨਾ ਕਿੰਨੀਆਂ ਸਾਰੀਆਂ ਸਬਜ਼ੀਆਂ ਪਾ ਕੇ ਦਿੰਦੇ ਹੁੰਦੇ ਆ ਤੇ ਉਹ ਚੁੱਲ੍ਹੇ ਤੇ ਰੱਖ ਦੇਈਦਾ ਵਾ ਤੇ ਪੱਕ ਜਾਂਦਾ ਤੇ ਫਿਰ ਉਹਨੂੰ ਖਾ ਲੈਂਦੇ ਆ।
ਉਹਨੂੰ ਪੀਜ਼ਾ ਕਹਿੰਦੇ, ਪੀਜ਼ਾ।
ਤੇ ਉੱਤੇ ਸੌਸ। ਆਹੋ, ਇਹੋ ਹੀ ਇਹੋ ਹੀ ਇਹੋ ਹੀ ਜਿਹੜਾ ਇਹਨਾਂ ਨੇ ਹੁਣੇ ਕਿਹਾ, ਉਹ ਵੀ ਮੈਨੂੰ ਬੜਾ ਪਸੰਦ ਆ। ਜੇ ਤੁਸੀਂ ਉਹ ਵੀ ਖਵਾ ਰਹੇ ਤੇ ਮੈਂ ਖਾ ਲੂੰਗੀ।
ਚੱਲ ਠੀਕ ਹੈ, ਕੋਈ ਨਹੀਂ, ਤੈਨੂੰ ਪੀਜ਼ਾ ਵੀ ਖਵਾ ਲਿਆਏਗਾ, ਬਰਗਰ ਵੀ ਖਵਾ ਲਿਆਏਗਾ।
ਇੱਕ ਹੋਰ, ਇੱਕ ਸਾਡੇ ਨਾ ਪਿੰਡ ਇੱਕ ਹੋਰ ਰੇਹੜੀ ਵਾਲਾ ਆਉਂਦਾ ਹੁੰਦਾ ਸੀ, ਜਿਹੜੇ ਬਰਫ਼ ਦੇ ਗੋਲੇ ਨੀ, ਬਰਫ਼ ਦੇ ਗੋਲੇ, ਬਰਫ਼ ਦੇ ਗੋਲੇ ਤੇ ਕਿੰਨੇ ਸਾਰੇ ਰੰਗ ਨੀ ਜਿਹੜੇ ਪਾ ਕੇ ਦਿੰਦੇ ਹੁੰਦੇ, ਲਾਲ, ਹਰਾ ਤੇ ਇਹੋ ਜਿਹੇ ਰੰਗ ਪਾ ਕੇ ਦਿੰਦੇ ਹੁੰਦੇ ਆ, ਚੂਸ ਚੂਸ ਕੇ ਖਾਣ ਵਾਲਾ ਉਹ ਵੀ।
ਕੋਈ ਨਹੀਂ, ਸਾਰਾ ਕੁਝ ਸਭ ਕੁਝ ਖਵਾ ਲਿਆਏਗਾ, ਤੂੰ ਦੱਸੀ ਜਾਈ ਸੇਵਕ ਨੂੰ, ਸੇਵਕ ਖਵਾ ਲੈ।
ਗੋਲਾ ਗੋਲਾ ਗੋਲਾ।
ਸੇਵਕ, ਜਿਹੜੀ ਜਿਹੜੀ ਚੀਜ਼ ਕਹੇਗੀ ਨਾ, ਉਹ ਖਵਾ ਕੇ ਲਿਆਣੀ ਇਹਨੂੰ।
ਮੈਨੂੰ ਗੋਲ ਗੱਪੇ ਬੜੇ ਪਸੰਦ ਆ।
ਗੋਲ ਗੱਪੇ ਵੀ ਖਾ।
ਟਿੱਕੀਆਂ ਵੀ।
ਜੋ ਮੇਰੀ ਧੀ ਨੂੰ ਪਸੰਦ ਹੈ ਨਾ, ਖਾ।
ਮੰਮੀ, ਤੁਸੀਂ ਇਹ ਗੱਲਾਂ ਛੱਡੋ, ਮੈਂ ਚੱਲਿਆ ਜੀ ਆਫਿਸ, ਮੈਂ ਨਹੀਂ ਜਾਣਾ ਕਿਤੇ ਵੀ।
ਕਿਉਂ ਜੀ, ਤੁਹਾਨੂੰ ਇਹ ਚੀਜ਼ਾਂ ਪਸੰਦ ਨਹੀਂ ਜਿਹੜੀਆਂ ਚੀਜ਼ਾਂ ਮੈਂ ਖਾਣੀਆਂ?
ਮੇਰੀ ਗੱਲ ਸੁਣੋ, ਜੋ ਜੋ ਤੁਹਾਨੂੰ ਪਸੰਦ ਆ ਨਾ, ਮੰਮੀ ਨੂੰ ਆਉਂਦਾ ਆਰਡਰ ਕਰਨਾ, ਮੰਮੀ ਐਪ ਤੋਂ ਆਰਡਰ ਕਰ ਦਿੰਦੇ ਤੁਹਾਨੂੰ।
ਨਹੀਂ ਬੇਟਾ, ਆਪ ਜਾ ਕੇ ਖਵਾ ਕੇ ਲਿਆ ਉਹਨੂੰ, ਨਾਲੇ ਘੁਮਾ ਫਿਰਾ ਲਿਆ ਬਾਹਰ।
ਉਹ ਯਾਰ, ਤੁਸੀਂ ਆਰਡਰ ਕਰ ਦੋ।
ਨਹੀਂ, ਉਹ ਘੁੰਮੇ ਫਿਰੇਗੀ ਤੇ ਫੇਰ ਹੀ ਪਤਾ ਲੱਗੇਗਾ ਉਹਨੂੰ।
ਹਾਂਜੀ ਮੰਮੀ, ਇੱਕ ਤੁਹਾਡੇ ਇੱਥੇ ਉਹ ਵੀ ਹੈਗਾ ਨਾ ਮਾਲ, ਜਿੱਥੇ ਸੈਮ ਜਾਂਦਾ ਹੁੰਦਾ, ਉੱਥੋਂ ਹੀ ਬੜੀਆਂ ਚੀਜ਼ਾਂ ਖਾ ਕੇ ਆਉਂਦਾ ਹੁੰਦਾ। ਮਾਲ ਮਾਲ ਹੈਗਾ ਤੁਹਾਡੇ ਇੱਥੇ।
ਮਾਲ ਨਹੀਂ, ਉਹ ਮੋਲ ਹੁੰਦਾ, ਮੋਲ। ਉਹ ਯਾਰ, ਮੇਰੀ ਗੱਲ ਸੁਣੋ, ਸਮਝਾ ਲਓ ਥੋੜਾ ਬਹੁਤਾ।
ਹਾਂਜੀ, ਇਹੋ ਹੀ ਮਾਲ।
ਤੇ ਬੇਟਾ, ਉਹਨੂੰ ਖੜੇਗਾ ਨਾ ਤੇ ਦੱਸੇਗਾ ਤੇ ਫੇਰ ਹੀ ਉਹਨੂੰ ਸਮਝ ਲੱਗੇਗੀ। ਏਦਾਂ ਕਿਦਾ ਉਹਨੂੰ ਖੜਨਾ ਪੈਣਾ ਤੈਨੂੰ, ਲੈ ਕੇ ਜਾ ਉਹਨੂੰ, ਘੁਮਾ ਕੇ ਲਿਆ।
ਮੈਂ ਨਹੀਂ ਲੈ ਕੇ ਜਾਣਾ।
ਕਿੱਥੇ ਮਾਲ ਜਾਣਾ ਬੇਟਾ?
ਹਾਂ, ਹਾਂਜੀ, ਉਹ ਉੱਥੇ ਇੱਕ ਦੱਸਦਾ ਸੀ ਸੈਮ ਕਿ ਉਹ ਇੱਕ ਪੌੜੀਆਂ ਉਹ ਵੀ ਉਹੋ ਜਿਹੀਆਂ ਜਿਹੜੀ ਆਪੇ ਬੰਦੇ ਨੂੰ ਉੱਤੇ ਲੈਂਦੇ, ਆਪੇ ਥੱਲੇ ਲੈ ਆਉਂਦੀਆਂ। ਉਹੋ ਜਿਹੀਆਂ ਪੌੜੀਆਂ ਨੇ ਮੈਂ ਸਟੇਸ਼ਨ ਤੇ ਹੀ ਵੇਖੀਆਂ ਸੀ ਆਪਣੇ ਇੱਥੇ।
ਚੱਲ ਕੋਈ ਗੱਲ ਨਹੀਂ, ਤੈਨੂੰ ਨਾ ਲੈ ਕੇ ਜਾਏਗਾ ਸੇਵਕ, ਘੁਮਾ ਕੇ ਲਿਆਏਗਾ। ਤੂੰ ਤਿਆਰ ਹੋ, ਲੈ ਕੇ ਜਾਏਗਾ ਸੇਵਕ।
ਮੰਮੀ, ਆਪਾਂ ਪਿੰਡ ਕਦੋਂ ਜਾਣਾ ਵਾ? ਮੰਮੀ ਦੀ ਵੀ ਯਾਦ ਆਉਂਦੀ ਆ ਤੇ ਪਾਪਾ ਜੀ ਦੀ ਵੀ। ਤੇ ਵੇਖੋ ਹਾਂ, ਮੈਂ ਕਿਹਾ ਇੱਕ ਵਾਰੀ ਪਿੱਛੇ ਫੋਨ ਨਹੀਂ ਕਰਕੇ ਪੁੱਛਿਆ ਕਿ ਰਾਣੋ ਹੁਣੀ, ਮੰਮੀ ਨੂੰ ਤੇ ਵੀਡੀਓ ਕਾਲ ਨਹੀਂ ਕਰਕੇ ਦੱਸਦੇ ਕਿ ਰਾਣੋ ਬਿੱਲੋ ਕਿੱਦਾਂ ਰਹਿੰਦੇ, ਕਿੱਦਾਂ ਨਹੀਂ।
ਬੇਟਾ, ਤੈਨੂੰ ਮੈਂ ਫੋਨ ਤੇ ਗੱਲ ਕਰਾ ਦਾਂਗੀ। ਮੇਰੀ ਤੇਰੀ ਮੰਮਾ ਨਾਲ ਗੱਲ ਹੋ ਗਈ ਸੀ, ਉਹਨਾਂ ਨੂੰ ਮੈਂ ਕਿਹਾ ਸੀ ਅਸੀਂ 2 ਦਿਨ ਬਾਅਦ ਆਵਾਂਗੇ, ਫਿਰ ਆਪਾਂ 2 ਦਿਨ ਬਾਅਦ ਚੱਲਾਂਗੇ, ਫਿਰ ਤੂੰ ਮਿਲ ਆਈ ਆਪਣੀ ਰਾਣੋ ਨੂੰ, ਰੱਜੋ ਨੂੰ, ਠੀਕ ਹੈ? ਤੇ ਹੁਣ ਇਸ ਤਰ੍ਹਾਂ ਕਰ, ਤੂੰ ਤਿਆਰ ਹੋ ਜਾ ਕੇ, ਫਿਰ ਤੈਨੂੰ ਸੇਵਕ ਘੁਮਾ ਕੇ ਲਿਆਂਦਾ।
ਹੂੰ।
ਸੋਹਣਾ ਜਿਹਾ ਸੂਟ ਪਾਈ ਚੰਗਾ। ਵੇਖਿਆ ਕਿੰਨੀ ਦਿਲ ਦੀ ਸਾਫ਼ ਆ, ਕਿਤੇ ਮਾਸਾ ਨੂੰ ਹੈ ਨਹੀਂ ਕਿ ਮੈਨੂੰ ਕੀ ਕਹਿੰਦੇ ਕੀ ਨਹੀਂ, ਐ ਅਰਮਾਨ ਨਾਲ ਆਪਣੀਆਂ ਗੱਲਾਂ ਕਰੀ ਜਾਂਦੀ ਆ। ਤੇ ਘੁੰਮਣ ਦੇ ਨਾਂ ਤੇ ਕਿੰਨੀ ਖੁਸ਼ ਹੋ ਗਈ, ਮਿੰਟੋ ਮਿੰਟ ਤਿਆਰ ਹੋਣ ਚਲ ਗਈ ਆ।
ਤੁਸੀਂ ਮੈਨੂੰ ਇੰਨੀ ਗੱਲ ਦੱਸੋ, ਤੁਸੀਂ ਕਿਹਨੂੰ ਪੁੱਛ ਕੇ ਇਹ ਕਿਹਾ ਵੀ ਜਾ ਕੇ ਸੂਟ ਪਾ ਕੇ ਆ? ਮੈਂ ਕਿਹਾ ਮੈਂ ਜਾਣਾ ਇਹਦੇ ਨਾਲ ਘੁੰਮਣ ਨੂੰ?
ਤੇ ਬੇਟਾ ਜਾਣਾ ਹੀ ਆ।
ਮੈਂ ਨਹੀਂ ਜਾਣਾ, ਮੈਂ ਇਹਨੂੰ ਲੈ ਕੇ ਕਿਤੇ ਵੀ ਨਾ ਜਾਵਾਂ। ਜੇ ਤੁਸੀਂ ਕਹੋ ਨਾ ਵੀ ਆ ਗੁਆਂਢੀਆਂ ਲੈ ਜਾ, ਮੈਂ ਤੇ ਉੱਧਰ ਨਾ ਖੜਾ ਇਹਨੂੰ।
ਤੇ ਫਿਰ ਕਿਹਨੇ ਲੈ ਕੇ ਜਾਣਾ ਵਾ?
ਤੇ ਤੁਸੀਂ ਲੈ ਕੇ ਜਾਓ, ਕਰੋ ਤਿਆਰ ਤੇ ਕਰਨ ਭੇਜ ਤੇ ਤੁਹਾਨੂੰ ਲੈ ਕੇ ਤੇ ਜਾਓ ਇਹਨੂੰ।
ਤੈਨੂੰ ਹੀ ਲੈ ਕੇ ਜਾਣਾ ਪੈਣਾ।
ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿਣਾ, ਮੈਂ ਇਹਦੇ ਨਾਲ ਨਹੀਂ ਜਾ ਸਕਦਾ ਜਿੱਦਾਂ ਦੀ ਇਹਦੀਆਂ ਹਰਕਤਾਂ। ਤੁਸੀਂ ਤਾਂ ਉਹ ਗੱਲ ਐਵੇਂ ਇਹਨੂੰ ਇੱਥੇ ਲੈ ਆਂਦਾ ਜੇ। ਇਹ ਤੇ ਪਿੰਡ ਨਾ ਗੋਹਾ ਗੋਹਾ ਜਿਹੜੇ ਪੱਠੇ ਪੁੱਠੇ ਜਿਹੜੇ ਉਹ ਕਰਦੇ ਸਹੀ ਲੱਗਦੀ ਸੀ, ਇਹਨੂੰ ਤਾਂ ਐਵੇਂ ਇੱਥੇ ਸ਼ਹਿਰ 'ਚ ਲਿਆਤਾ ਤੁਸੀਂ।
ਬਿਲਕੁਲ ਸਹੀ ਕਿਹਾ ਬੇਟਾ ਤੂੰ, ਕਰਤੀ ਨਾ ਆਪਣੇ ਪਿਓ ਵਾਲੀ ਗੱਲ। ਉਹ ਵੀ ਮੈਨੂੰ ਇਦਾਂ ਹੀ ਕਹਿੰਦਾ ਹੁੰਦਾ ਸੀ, ਜਦੋਂ ਕੱਲਾ ਘੁੰਮਣ ਚਲ ਜਾਂਦਾ ਹੁੰਦਾ ਸੀ ਨਾ ਤਿਆਰ ਸ਼ਿਆਰ ਹੋ ਕੇ, ਟਰੈਕਟਰ ਤੇ ਬਿਠਾਉਂਦਾ ਹੁੰਦਾ ਸੀ, ਮੰਡੀਰ ਤੇ ਤੁਰ ਪੈਂਦਾ ਹੁੰਦਾ ਸੀ। ਤੇ ਮੈਂ ਵੀ ਕਹਿੰਦੀ ਹੁੰਦੀ ਹਨਾ ਵੀ ਮੰਮੀ ਨੂੰ ਪੁੱਛ ਕੇ ਕਦੀ ਮੈਨੂੰ ਵੀ ਲੈ ਜਾਓ ਸ਼ਹਿਰ, ਘੁਮਾ ਲਿਆਓ, ਮੈਨੂੰ ਵੀ ਕੋਈ ਸੂਟ ਦਵਾ ਲਿਆਓ ਜਾਂ ਕੁਝ ਖਵਾ ਪਿਆ ਲਿਆਓ। ਉਹ ਵੀ ਇਦਾਂ ਹੀ ਕਹਿੰਦਾ ਹੁੰਦਾ ਸੀ ਕਿ ਤੂੰ ਘਰ ਦੇ ਕੰਮ ਕਰਨ ਨੂੰ ਆਈ ਇੱਥੇ, ਘਰ ਦੇ ਕੰਮ ਕਰ, ਘਰ ਸਾਂਭ, ਬਸ ਤੇਰਾ ਇਹੋ ਹੀ ਕੰਮ ਆ। ਉਹ ਵੀ ਨਹੀਂ ਮੈਨੂੰ ਕਦੀ ਲੈ ਕੇ ਜਾਂਦਾ। ਤੇ ਅੱਜ ਤੂੰ ਮੈਨੂੰ ਨਾ ਅਹਿਸਾਸ ਕਰਾਤਾ ਫੇਰ ਉਹੀ ਕਿ ਤੂੰ ਵਾਕਈ 'ਚ ਹੀ ਉਹਦਾ ਪੋਤੀ ਆ। ਮੇਰੀ ਪਰਵਰਿਸ਼ ਤੇ ਨਾ ਤੂੰ ਬਿਲਕੁਲ ਖਤਮ ਹੀ ਕਰ ਛੱਡੀ ਕਿ ਮੈਂ ਪਾਲਿਆ ਤੈਨੂੰ, ਮੈਂ ਕਦੀ ਤੈਨੂੰ ਇਹੋ ਜਿਹਾ ਸਿਖਾਈਆਂ ਸੀ ਆਦਤਾਂ ਕਿ ਤੂੰ ਇਸ ਤਰ੍ਹਾਂ ਬੋਲਣਾ ਕਿਸੇ ਨੂੰ?
ਮੰਮੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੈਨੂੰ ਆ ਕੀ ਬਲੈਕਮੇਲ ਜਿਹਾ ਕਰਨ ਦੇ, ਨਾਲੇ ਮੇਰਾ ਪਾਪਾ ਨਾਲ ਕੀ ਕੰਪੇਅਰ ਕਰਨ ਦੇ ਜੇ? ਮੰਨਿਆ ਉਸ ਬੰਦੇ ਨਾਲ ਮੇਰਾ ਰਿਸ਼ਤਾ ਹੈਗਾ ਹੈ, ਪਰ ਕਾਗਜ਼ਾਂ 'ਚ, ਅਸਲ ਲਾਈਫ 'ਚ ਮੈਂ ਨਹੀਂ ਉਹਨੂੰ ਜਾਣਦਾ ਉਹ ਕੌਣ ਆ। ਨਾਲੇ ਜਿਹੜੀਆਂ ਤੁਸੀਂ ਆ ਗੱਲਾਂ ਕਰਨ ਦੇ ਜੇ, ਤੁਸੀਂ ਪਿੰਡ ਦੇ ਹੀ, ਪਾਪਾ ਵੀ ਪਿੰਡ ਦੇ ਹੀ, ਉਹ ਮੈਂ ਸ਼ਹਿਰ ਦਾ ਆ, ਉਹ ਪਿੰਡ ਦੀ ਆ। ਨਾਲੇ ਮੈਂ ਨੌਕਰੀ ਨੌਕਰੀ ਕਰਨ ਵਾਲਾ ਬੰਦਾ ਆ, ਕਿੱਥੇ ਮੈਨੂੰ ਆ ਪਿੰਡੂ ਹੀ ਲਿਆਤੀ ਤੁਸੀਂ, ਨਾ ਉਹਨੂੰ ਕੋਈ ਪਤਾ ਨਾ ਸੁਰ।
ਠੀਕ ਹੈ, ਮੰਨਿਆ ਤੇਰਾ ਪਿਓ ਵੀ ਪਿੰਡ ਦਾ ਸੀ, ਪਰ ਉਹ ਵੀ ਬਾਹਰ ਜਾਣ ਦੀ ਰੰਗਤ ਵਿੱਚ ਇੰਨਾ ਰੰਗਿਆ ਸੀ ਨਾ ਕਿ ਹਰਕਤਾਂ ਵੀ ਸ਼ਹਿਰੀ, ਆਪਣੇ ਆਪ ਨੂੰ ਸ਼ਹਿਰੀ ਹੀ ਸਮਝਦਾ ਸੀ। ਉਹ ਵੀ ਮੈਨੂੰ ਪੇਂਡੂ ਸਮਝਦਾ ਸੀ ਤੇ ਆਪਣੇ ਆਪ ਨੂੰ ਸ਼ਹਿਰੀ ਸਮਝਦਾ ਸੀ। ਤੇ ਇਹੀ ਕੁਛ ਜੋ ਕੁਛ ਅੱਜ ਤੂੰ ਮੇਰੀ ਉਸ ਧੀ ਨੂੰ ਬੋਲਿਆ ਨਾ, ਇਹੀ ਕੁਛ ਸੇਮ ਉਹ ਮੈਨੂੰ ਬੋਲਦਾ ਸੀ। ਲੋਕੀ ਕਹਿੰਦੇ ਹੁੰਦੇ ਸੀ ਕਿ ਖੂਨ ਰੰਗ ਵਿਖਾਉਂਦਾ ਵਾ, ਅੱਜ ਮੈਂ ਅਸਲ 'ਚ ਵੇਖ ਲਿਆ ਵਾਕਈ 'ਚ ਹੀ ਤੂੰ ਆਪਣੇ ਪਿਓ ਵਾਲੀਆਂ ਉਹ ਹਰਕਤਾਂ ਕਰਕੇ ਨਾ ਸਾਬਿਤ ਕਰ ਦਿੱਤਾ ਵਾ ਕਿ ਮੈਂ ਤੇਰੀ ਕੁਛ ਨਹੀਂ ਲੱਗਦੀ।
ਮਤਲਬ ਤੁਹਾਡੇ ਕਹਿਣ ਦਾ ਕੀ ਮਤਲਬ ਹੈ ਕਿ ਮੈਂ ਤੁਹਾਡਾ ਕੋਈ ਮਾਨ ਨਹੀਂ ਰੱਖਿਆ, ਤੁਸੀਂ ਮੇਰੇ ਵਾਸਤੇ ਕੁਝ ਨਹੀਂ ਜੀ? ਇਹ ਗੱਲ ਤੁਸੀਂ ਅਜੇ ਵੀ ਕਹਿੰਦੇ? ਉਹ ਤੁਹਾਡੇ ਵਾਸਤੇ ਮੈਂ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਆ। ਕਿੱਥੇ ਮੈਂ ਸ਼ਹਿਰ ਦੀ ਕੁੜੀ ਲਿਆਉਣੀ, ਕਿੱਥੇ ਮੈਂ ਪਿੰਡ ਦੀ ਕੁੜੀ ਲੈ ਕੇ ਆਇਆ। ਠੀਕ ਆ, ਖੜੂ ਮੈਂ ਉਹਨੂੰ ਨਾਲ, ਖੜੂ ਮੈਂ ਉਦਣ ਜਿੱਦਣ ਉਹਨੂੰ ਇੱਥੋਂ ਦੇ ਤੌਰ ਤਰੀਕੇ ਸਮਝ ਆਏ। ਤੇ ਉਹ ਸਮਝਾਉਣੇ ਕਿੱਦਾਂ, ਤੁਸੀਂ ਉਹਨੂੰ ਦੱਸੋਗੇ ਸਾਰਾ ਕੁਝ, ਤੁਸੀਂ ਉਹਨੂੰ ਦੱਸੋਗੇ, ਫਿਰ ਮੈਂ ਲੈ ਕੇ ਜਾਊਂ ਨਾਲ ਇਹਨੂੰ। ਜਿੱਥੇ ਕਹੋਗੇ ਉੱਥੇ ਲੈ ਕੇ ਜਾਓ, ਜਿੱਥੇ ਉਹ ਕਹੋਗੇ ਉੱਥੇ ਲੈ ਕੇ ਜਾਊਂ ਮੈਂ। ਪਹਿਲਾਂ ਉਹਨੂੰ ਸਾਰਾ ਕੁਝ ਸਮਝਾਓ ਤੇ ਜਾਂ ਸਿਖਾਓ ਇਹਨੂੰ, ਸਿਖਾਓ ਇਹਨੂੰ ਅਕਲ ਥੋੜੀ ਬਹੁਤੀ।
ਬੇਟਾ, ਉਹਨੂੰ ਸਮਝਾਉਣ ਲਈ, ਉਹਨੂੰ ਸਿਖਾਉਣ ਲਈ ਉਹਨੂੰ ਨਾਲ ਤੇ ਖੜਨਾ ਹੀ ਪੈਣਾ ਵਾ। ਉਹਨੂੰ ਕੁਝ ਵਿਖਾਵਾਂਗੇ, ਦੁਨੀਆ ਵਿਖਾਵਾਂਗੇ ਤੇ ਵਿਖਾ ਕੇ ਉਹਨੂੰ ਦੱਸਾਂਗੇ ਕਿ ਦੁਨੀਆ 'ਚ ਇਹ ਕੁਛ ਹੈਗਾ ਵਾ।
ਮੇਰੀ ਗੱਲ ਸੁਣੋ, ਮੇਰੇ ਕੋਲ ਇਹ ਸਾਰਾ ਕੁਝ ਨਹੀਂ ਹੋਣਾ, ਤੁਸੀਂ ਆਪ ਸਾਰਾ ਕੁਝ ਕਰੋ।
ਤੁਸੀਂ ਮੈਨੂੰ ਕਹਿੰਦੇ ਇਹਨੂੰ ਮਾਲ ਲੈ ਜਾ, ਤੁਹਾਨੂੰ ਚੰਗਾ ਭਲਾ ਪਤਾ ਮੈਂ ਮਾਲ 'ਚ ਸ਼ਾਪਿੰਗ ਕਰਦਾ। ਸਾਰੇ ਜਣੇ ਉੱਥੇ ਇਹਨੂੰ ਵੇਖਣਾ ਹੈ, ਜਿਹੋ ਜਿਹੀਆਂ ਇਹਨੇ ਹਰਕਤਾਂ ਕਰਨੀਆਂ। ਤੇ ਮੈਨੂੰ ਇੰਨੀ ਗੱਲ ਦੱਸੋ ਕਿ ਜਿਹੜੇ ਪੌੜੀਆਂ, ਉਹ ਪੌੜੀਆਂ ਚੜ੍ਹ ਜੇਗੀ?
ਤੇ ਤੁਸੀਂ ਹੱਥ ਫੜ ਕੇ ਨਾਲ ਲੈ ਕੇ ਜਾਇਓ ਨਾ।
ਅੱਛਾ, ਉੱਥੇ ਤੇ ਮੈਂ ਹੱਥ ਫੜ ਲੂੰਗਾ, ਬਰਗਰ ਪੀਜ਼ੇ ਖਾ ਲੂਗੀ ਇਹ? ਇਹਨੇ ਹੱਥਾਂ ਨਾਲ ਖਾਣੇ ਆ ਤੇ ਉੱਥੇ ਡੇਲੀ ਜਾਣਾ ਮੈਂ ਕੀ ਉੱਥੇ ਲੋਕਾਂ ਨੂੰ ਕਹੂੰਗਾ ਆ?
ਐਵੇਂ
ਮੈਂ ਤੁਹਾਨੂੰ ਇਹ ਵੀ ਦੱਸ ਦਿੰਨਾ, ਇਹਨੇ ਬਰਗਰ ਖੋਲ ਖੋਲ ਕੇ ਖਾਣਾ।
ਨਹੀਂ ਹੈਗਾ ਬੇਟਾ, ਤੂੰ ਵੀ ਨਾਲ ਬਰਗਰ ਆਰਡਰ ਕਰੀ ਤੇ ਉਹਨੂੰ ਕਹੀਂ ਜਿਸ ਤਰ੍ਹਾਂ ਮੈਂ ਖਾਣਾ ਉਸ ਤਰ੍ਹਾਂ ਵੇਖ ਕੇ ਖਾ, ਤੇ ਆਪੇ ਵੇਖ ਵੇਖ ਕੇ ਸਿੱਖੇਗੀ।
ਆਪੇ ਸਿੱਖੇ ਨਹੀਂ ਕੁਝ ਇਹਦੇ ਕੋਲ ਹੋਣਾ। ਤੁਸੀਂ ਤੇ ਇਹਦੇ ਨਾਲੋਂ ਚੰਗਾ ਨਾ ਮੈਨੂੰ ਕਿਸੇ ਸਕੂਲ ਦੀ ਟੀਚਰ ਲਾ ਦਿਓ। ਸਾਰਾ ਕੁਝ ਮੈਂ ਨਾਲ ਇਹਨੂੰ ਮੈਂ ਲੈ ਜਾਊਂਗਾ, ਉੱਥੇ ਜਾ ਕੇ ਸਿਖਾਊਂਗਾ ਹੈ, ਉੱਥੇ ਜਾ ਕਰੂੰਗਾ ਕਾਓ ਅਬ ਕਰ ਲਓ। ਇਹਨੇ ਦੱਸਾਂ ਕੀ ਕਰਿਆ ਕਰਨਾ? ਉੱਥੇ ਵੇਖ ਕੇ ਨਾ ਫੋਟੋਆਂ ਹੀ, ਆ ਮੇਰੀ ਰਾਣੋ ਇਦਾਂ ਦੀ, ਮੇਰੀ ਬਿੱਲੋ ਇਦਾਂ ਦੀ, ਇਹਨੇ ਆਹ ਕੁਝ ਕਰਨਾ ਉੱਥੇ ਵੀ।
ਨਹੀਂ ਕਰਦੀ।
ਉਹ ਜਾਣ ਦੋ, ਮੈਨੂੰ ਸਾਰਾ ਪਤਾ ਇਹਦੇ ਬਾਰੇ।
ਕੋਈ ਨਹੀਂ, ਆਪਾਂ ਇਹਦੀਆਂ ਨਾ ਆਨਲਾਈਨ ਕਲਾਸਾਂ ਲਵਾਉਂਦੇ ਆ, ਇਹਨੂੰ ਥੋੜੀ ਬਹੁਤ ਇੰਗਲਿਸ਼ ਬੋਲਣੀ ਸਿਖਾ ਦਾਂਗੇ।
ਤੇ ਕੱਲੀ ਇੰਗਲਿਸ਼ ਬੋਲਣ ਨਾਲ ਕੀ ਹੋ ਜਾਊਗਾ?
ਤੇ ਜਦੋਂ ਉਹਨੂੰ ਬੈਠਣ ਦੇ ਮੈਨਰਸ ਵੀ ਸਿਖਾਵਾਂਗੇ ਨਾਲ ਨਾਲ।
ਇਹ ਸਾਰਾ ਕੁਝ ਤੁਸੀਂ ਕਰਨਾ ਤੇ ਜਿੱਦਣ ਇਹ ਸਾਰਾ ਕੁਝ ਹੋ ਗਿਆ, ਆਪਾਂ ਲੈ ਜਾਂਗੇ ਇਹਨੂੰ।
ਇਸ ਤਰ੍ਹਾਂ ਘਰ ਬੈਠੀ ਉਹ ਸਿੱਖ ਲੇਗੀ। ਨਾਲੇ ਹੁਣ ਵੇਖ, 2 ਦਿਨ ਬਾਅਦ ਆਪਾਂ ਜਾਣਾ ਉਹਦੇ ਪਿੰਡ ਫੇਰਾ ਪਾਉਣ। ਤੈਨੂੰ ਪਤਾ ਜਦੋਂ ਪਿੰਡਾਂ ਵਿੱਚ ਫੇਰਾ ਪਾਉਣ ਆਉਂਦੀਆਂ ਨਾ ਕੁੜੀਆਂ, ਸਾਰਾ ਪਿੰਡ ਇਕੱਠਾ ਹੋ ਕੇ ਆ ਜਾਂਦਾ ਵੇਖਣ ਵਾਸਤੇ। ਉੱਥੇ ਕੋਈ ਸੱਦੇ ਦੀ ਨਹੀਂ ਲੋੜ ਹੁੰਦੀ ਵੀ ਕੋਈ ਸੱਦੂਗਾ ਤੇ ਫੇਰ ਜਾਣਾ। ਪਿੰਡਾਂ ਵਿੱਚ ਇੰਨਾ ਪਿਆਰ ਹੁੰਦਾ, ਆਪੇ ਆ ਜਾਂਦੇ ਨੇ ਜਵਾਈਆਂ ਨੂੰ ਸਗਨ ਪਾਉਣ ਵਾਸਤੇ। ਤੇ ਉਹਨੂੰ ਸਾਰੀਆਂ ਸਹੇਲੀਆਂ ਪੁੱਛਣਗੀਆਂ, ਕਿੱਥੇ ਘੁੰਮੀ ਸ਼ਹਿਰ ਵਿੱਚ, 4 ਦਿਨ ਹੋ ਗਏ ਤੇਰੇ ਵਿਆਹ ਨੂੰ, ਤੇ ਕੀ ਦੱਸੂਗੀ? ਬਸ ਇੱਕ ਕਮਰੇ 'ਚ ਦੂਜੇ ਕਮਰੇ 'ਚ।
ਇਹ ਸਾਰਾ ਕੁਝ ਤੁਸੀਂ ਸੋਚੋ, ਮੈਂ ਨਹੀਂ ਇਹ ਚੀਜ਼ ਸੋਚਣੀ। ਵਿਆਹ ਮੇਰਾ ਜ਼ਬਰਦਸਤੀ ਤੁਸੀਂ ਕਰਵਾਇਆ ਹੈ। ਨਾਲੇ ਰਹੀ ਗੱਲ, ਇਕੱਲੇ ਵਿਆਹ ਦੀ ਗੱਲ ਹੋਈ, ਇਹ ਚੀਜ਼ਾਂ ਦੀ ਨਹੀਂ ਗੱਲ ਹੋਈ।
ਬੇਟਾ, ਮੈਂ ਤੁਹਾਨੂੰ ਸਾਰਾ ਸਮਝਾਇਆ ਸੀ।
ਨਾਲੇ ਰਹੀ ਗੱਲ ਜਿਹੜਾ ਤੁਸੀਂ ਆਂਦੇ ਪਿੰਡ ਜਾਣਾ ਫੇਰਾ ਪਾਉਣ, ਮੈਂ ਨਹੀਂ ਜੇ ਜਾਣਾ। ਆਪਾਂ ਚੱਲੇ ਆਫਿਸ, ਆਪਣੇ ਹੱਥ ਜੁੜੇ ਆ, ਮੈਂ ਨਹੀਂ ਜੇ ਕਿਤੇ ਲੈ ਕੇ ਜਾਣਾ ਇਹਨੂੰ।
ਮੇਰੀ ਗੱਲ ਤੇ ਸੁਣ ਜਾ। ਇੰਨੇ ਨਾ ਬਸ ਕਿਸੇ ਦੀ ਸੁਣਨੀ ਨਹੀਂ ਹੁੰਦੀ। ਹੁਣ ਉਹ ਵਿਚਾਰੀ ਤਿਆਰ ਹੋਣ ਡਈ ਆ ਤੇ ਉਹਨੂੰ ਕਿਹਦੇ ਨਾਲ ਭੇਜਾਂ ਹੁਣ ਮੈਂ? ਇਹਦੇ ਨਾਲ ਹੀ ਜਾਣਾ ਉਹਨੇ। ਲਾਰਦੀ ਨੂੰ ਜਰਾ।
ਪਾਣੀ ਵਰਗਾ ਦੁੱਧ ਆ ਇਹਨਾਂ ਦਾ। ਮੈਂ ਕਿਹਾ ਵੀ ਮੰਮੀ ਉਹਨਾਂ ਨੂੰ ਕਿ ਮੱਝਾਂ ਆਪਾਂ ਇੱਥੇ ਰੱਖ ਲਈਏ, ਘੱਟੋ ਘੱਟ ਘਰ ਦਾ ਦੁੱਧ ਤੇ ਮਿਲਿਆ ਕਰੂਗਾ, ਸਾਰਾ ਕੁਝ ਘਰ ਦਾ ਬਣਿਆ ਮਿਲ ਜਾਣਾ। ਕੋਈ ਹਾਲ ਨਹੀਂ ਇਹਨਾਂ ਦਾ। ਵੇਖਾਂ ਸਹੀ ਹੋਰ ਹੈਗਾ ਵੀ ਕਿੰਨਾ ਥੋੜਾ ਜਿਹਾ ਹੀ ਆ। ਕੱਲ੍ਹ ਵਾਲਾ ਪ੍ਰਸ਼ਾਦ ਏਦਾਂ ਪਿਆ, ਇਹਨਾਂ ਨੇ ਖਾਧਾ ਨਹੀਂ ਆ। ਮੰਮੀ ਨੂੰ ਪੁੱਛਾਂ।
ਮੰਮੀ ਜੀ, ਮੇਰੀ ਗੱਲ ਸੁਣੋ, ਆ ਦੁੱਧ ਵੇਖ ਲਓ ਤੁਸੀਂ ਆਪ, ਕਿੱਦਾਂ ਪਾਣੀ ਵਰਗਾ ਪਤਲਾ ਵਾ। ਮੈਂ ਮੰਨਦੀ ਆ ਆਪਾਂ ਮੱਝਾਂ ਇੱਥੇ ਨਹੀਂ ਰੱਖ ਸਕਦੇ, ਪਰ ਫਿਰ ਵੀ ਆਪਾਂ ਦੁੱਧ ਤੇ ਲਵਾ ਹੀ ਸਕਦੇ ਨਾ ਪਿੰਡੋਂ।
ਬੇਟਾ ਹੌਲੀ, ਥੋੜਾ ਜਿਹਾ ਹੌਲੀ ਬੋਲੋ।
ਮੰਮੀ, ਮੈਂ ਤੇ ਹੌਲੀ ਬੋਲਦੀ ਆ, ਉਹ ਨਾ ਸੁਣਨ ਵਾਲੇ ਨੂੰ ਕਿਸੇ ਵਕਤ ਏਦਾਂ ਹੋ ਜਾਂਦਾ ਹੁੰਦਾ ਵਾ। ਤੇ ਆਹ ਵੇਖੋ ਦੁੱਧ ਪਾਣੀ ਵਰਗਾ ਦੁੱਧ ਆ। ਜੇ ਆਪਾਂ ਬਾਹਰੋਂ ਦੁੱਧ ਲਵਾਉਣ ਨਾਲੋਂ ਚੰਗਾ ਆਪਾਂ ਪਿੰਡੋਂ ਲਵਾ ਲਈਏ ਨਾ, ਚੰਗਾ ਰਹੂਗਾ। ਦੁੱਧ, ਘਿਓ, ਮੱਖਣ ਸਾਰਾ ਕੁਝ ਘਰ ਦਾ ਆਪਾਂ ਨੂੰ ਮਿਲ ਜਾ ਕਰੂਗਾ। ਨਾਲੇ ਨਾ ਮੈਂ ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਕਿ ਉਹ ਜਿਹੜਾ ਕੱਲ ਆਪਾਂ ਜਿਹੜਾ ਪ੍ਰਸ਼ਾਦ ਬਣਾਇਆ ਵਾ, ਚੌਂਕੇ ਚੜਾਉਣ ਲੱਗੇ ਤੁਸੀਂ ਮੈਨੂੰ, ਮੈਂ ਬਾਬਾ ਜੀ ਦੇ ਮੱਥਾ ਟੇਕ ਕੇ ਤੁਸੀਂ ਲਿਆ ਕੇ ਦਿੱਤਾ ਮੈਨੂੰ, ਤੇ ਉਹ ਬਾਅਦ ਚ ਤੁਸੀਂ ਖਾਧਾ ਕਿਉਂ ਨਹੀਂ ਆ?
ਮੇਰੀ ਸੁਣ ਗੱਲ, ਰਹੀ ਗੱਲ ਦੁੱਧ ਦੀ ਨਾ, ਦੁੱਧ ਆਪਾਂ ਚੇਂਜ ਕਰਾ ਲਾਂਗੇ, ਕੋਈ ਨਹੀਂ। ਇੱਥੇ ਮੈਨੂੰ ਪਤਾ ਲੱਗਾ ਲਾਗੇ ਨਾ ਮਿਲਦਾ ਚਵਾਵਾਂ ਦੁੱਧ, ਤੇ ਤੂੰ ਮੇਰੇ ਨਾਲ ਚੱਲੀ, ਚੈੱਕ ਕਰ ਲਈ, ਜੇ ਤੈਨੂੰ ਪਸੰਦ ਆਏਗਾ ਨਾ ਫੇਰ ਹੀ ਲਵਾਵਾਂਗੇ, ਠੀਕ ਹੈ? ਤੇ ਬਾਕੀ ਬੇਟਾ ਥੋੜਾ ਜਿਹਾ ਹੌਲੀ ਬੋਲਿਆ ਕਰ, ਠੀਕ ਹੈ? ਤੇ ਰਹੀ ਗੱਲ ਪ੍ਰਸ਼ਾਦ ਦੀ, ਪ੍ਰਸ਼ਾਦ ਨਾ ਤੈਨੂੰ ਮੈਂ ਅੱਜ ਦੱਸ ਦਿੰਨੀ ਸੇਵਕ ਕੀ ਖਾਂਦਾ ਤੇ ਕੀ ਨਹੀਂ ਖਾਂਦਾ। ਇਹ ਚੀਜ਼ਾਂ ਨੂੰ ਨਾ ਨੋਟ ਕਰ ਲਾ। ਸੇਵਕ ਗੁੜ ਬਿਲਕੁਲ ਨਹੀਂ ਖਾਂਦਾ, ਗੁੜ ਦੀ ਸਮੈਲ ਵੀ ਨਹੀਂ ਉਹਨੂੰ ਚੰਗੀ ਲੱਗਦੀ। ਲੌਂਗ ਬਿਲਕੁਲ ਨਹੀਂ ਖਾਂਦਾ। ਉਹਦੀ ਕਿਸੇ ਵੀ ਚੀਜ਼ ਦੇ ਵਿੱਚ ਤੂੰ ਨਾ ਗੁੜ ਪਾਣਾ ਨਾ ਲੌਂਗ ਪਾਣਾ। ਮੈਨੂੰ ਗੁੜ ਬਹੁਤ ਪਸੰਦ ਹੈ, ਮੇਰੀ ਚੀਜ਼ਾਂ 'ਚ ਤੂੰ ਪਾ। ਤੇ ਜਿਹੜਾ ਪ੍ਰਸ਼ਾਦ ਬਚਿਆ ਪਿਆ ਨਾ, ਕੋਈ ਗੱਲ ਨਹੀਂ, ਉਹ ਆਪਾਂ ਮਾਈਕ੍ਰੋਵੇਵ 'ਚ ਗਰਮ ਕਰਾਂਗੇ ਤੇ ਆਪਾਂ ਦੋਵੇਂ ਮਾਵਾਂ ਧੀਆਂ ਖਾ ਲਾਂਗੇ, ਠੀਕ ਹੈ? ਉਹਨੇ ਨਹੀਂ ਖਾਣਾ।
ਹਾਂਜੀ ਮੰਮੀ ਜੀ, ਕੋਈ ਨਾ, ਤੁਸੀਂ ਦੱਸ ਦਿਓ ਜਿਹੜੀ ਚੀਜ਼ ਉਹਨਾਂ ਨੂੰ ਪਸੰਦ ਹੋਊਗੀ, ਮੈਂ ਉਹ ਸਿੱਖ ਲੂੰਗੀ ਜਾ ਕੇ।
ਹਾਂ, ਉਹਨੇ ਗੁੜ ਵਾਲੀ ਕੋਈ ਚੀਜ਼ ਨਹੀਂ ਖਾਣੀ।
ਹਾਂਜੀ।
ਤੇ ਉਹਨੇ ਸਵੇਰੇ ਉੱਠਦੇ ਹੀ ਨਾ, ਉਹਨੂੰ ਚਾਹ ਨਹੀਂ ਦੇਣੀ ਸਵੇਰੇ ਉੱਠਦੇ।
ਕੀ ਕਹਿੰਦੇ?
ਉਹਨੂੰ ਸਵੇਰੇ ਨਾ ਬਲੈਕ ਕੌਫੀ ਪੀਂਦਾ ਵਾ।
ਬਲੈਕ ਕਾਫੀ? ਉਹ ਤੇ ਮੈਂ ਸੈਮ ਨੂੰ ਬਣਾ ਕੇ ਦੱਸਦੀ ਹੁੰਦੀ ਸੀ। ਤੁਹਾਨੂੰ ਪਤਾ ਸੈਮ ਮੈਨੂੰ ਦੱਸਦਾ ਹੁੰਦਾ, ਕਹਿੰਦਾ ਹੁੰਦਾ ਬਲੈਕ ਕਾਫੀ ਜਿਹੜੀ ਨਾ, ਸ਼ਹਿਰੀ ਬਲੈਕ ਕਾਫੀ ਪੀਂਦੇ ਆ। ਪਰ ਮੈਂ ਤਾਂ ਤੁਹਾਨੂੰ ਉਧਰ ਵੀ ਪੁੱਛਿਆ ਕਿ ਚਾਹ ਤੁਸੀਂ ਪੀਂਦੇ, ਤੁਸੀਂ ਕਿਹਾ ਕਿ ਹਾਂਜੀ ਚਾਹ ਪੀਂਦੇ। ਮੈਨੂੰ ਤਾਂ ਸ਼ਾਇਦ ਤੁਸੀਂ ਚਾਹ ਪੀਂਦੇ ਹੋਗੇ, ਤੂੰ ਵੀ ਪੀਂਦਾ ਹੋਊਗਾ, ਪਰ ਉਹ ਤਾਂ ਪੀਂਦੇ ਨਹੀਂ ਨਾ।
ਬੇਟਾ ਚਾਹ ਵੀ ਉਹ ਪੀ ਲੈਂਦਾ ਵਾ, ਪਰ ਸਵੇਰੇ ਸਵੇਰੇ ਉਹ ਬਲੈਕ ਕੌਫੀ ਪੀਂਦਾ ਵਾ। ਤੇ ਚਾਹ ਵੀ ਉਹ ਪੀਂਦਾ, ਖੰਡ ਦੀ ਪੀਂਦਾ, ਗੁੜ ਦੀ ਨਹੀਂ ਪੀਂਦਾ। ਨਾ ਵਿੱਚ ਲੌਂਗ ਪਾਉਣੇ ਆ ਚਾਹ ਦੇ ਤੇ ਨਾ ਹੀ ਗੁੜ ਪਾਉਣਾ। ਖੰਡ ਦੀ ਚਾਹ ਬਣਾਉਣੀ ਆ ਤੇ ਮੈਂ ਮਸਾਲਾ ਬਣਾ ਕੇ ਰੱਖਿਆ ਹੋਇਆ, ਉਹੀ ਮਸਾਲਾ ਪਾਉਣਾ ਉਹਦੇ ਵਾਸਤੇ।
ਠੀਕ ਹੈ ਮੰਮੀ।
ਠੀਕ ਹੈ, ਤੇ ਸਵੇਰੇ ਸਵੇਰੇ ਉਹਨੂੰ ਬਲੈਕ ਕੌਫੀ ਹੀ ਦੇਣੀ ਆ। ਆਂਦੀ ਬਣਾਣੀ ਕਿ ਮੈਂ ਦੱਸਾਂ?
ਤੁਸੀਂ ਇੱਕ ਵਾਰੀ ਆਪ ਮੈਨੂੰ ਦੱਸ ਦਿਓ, ਬਾਅਦ 'ਚ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਮੈਨੂੰ ਆਹ ਚੀਜ਼ ਆਉਂਦੀ ਸੀ।
ਉਹ ਵੱਡਾ ਕੱਪ ਹੈਗਾ ਨਾ, ਉਹ ਪਾਣੀ ਦਾ ਲੈ ਲੈਣਾ ਫਰਾਈ ਪੈਨ 'ਚ।
ਹਾਂਜੀ। ਹਾਂਜੀ।
ਠੀਕ ਹੈ, ਪੂਰੀ ਤਰ੍ਹਾਂ ਰਿੰਨ ਲੈਣਾ। ਜਦੋਂ ਰਿੱਝ ਜਾਏਗਾ ਨਾ, ਰਿੱਝਦੇ ਦੇ ਵਿੱਚ ਇੱਥੇ ਦੋ ਪੈਕਟ ਕੌਫੀ ਦੇ ਕੱਢਣੇ ਆ।
ਹਾਂਜੀ।
ਤੇ ਦੋ ਪੈਕਟ ਪਾ ਕੇ ਤੇ ਚਮਚ ਨਾਲ ਘੋਲ ਦੇਣੇ।
ਲੈ, ਇਹ ਤਾਂ ਬੜਾ ਸੌਖਾ ਵਾ। ਸੈਮ ਵੀ ਏਦਾਂ ਕਹਿੰਦਾ ਹੁੰਦਾ ਸੀ, ਮੈਨੂੰ ਜਾਚ ਹੈਗੀ ਆ, ਕਦੀ ਕਦੀ ਪੀਂਦਾ ਹੁੰਦਾ ਸੀ।
ਬਸ ਇਸ ਤਰ੍ਹਾਂ ਹੀ ਬਣਾਉਣੀ ਆ ਤੇ ਸਵੇਰੇ ਉਹਨੂੰ ਉਹੀ ਦੇਣੀ ਜਦੋਂ ਉੱਠੇਗਾ ਨਾ।
ਠੀਕ ਹੈ।
ਅੱਗੇ ਤੋਂ ਚਾਹ ਨਹੀਂ ਉਹਨੂੰ ਬਿਲਕੁਲ ਵੀ ਦੇਣੀ। ਤੇ ਮੇਰੀ ਸੁਣ ਗੱਲ, ਥੋੜਾ ਜਿਹਾ ਨਾ ਹੌਲੀ ਬੋਲਿਆ ਕਰ। ਮੇਰੇ ਨਾਲ ਤੂੰ ਬੋਲ ਜਿਸ ਤਰ੍ਹਾਂ ਮਰਜ਼ੀ, ਮੇਰੇ ਨਾਲ ਤੇ ਭਾਵੇਂ ਤੂੰ ਉੱਚੀ ਸਾਰੀ ਗਾਣੇ ਲਾ, ਆਪਾਂ ਨੱਚਾਂ ਭੁੜਕਾਂਗੇ, ਇੰਜੋਏ ਕਰਾਂਗੇ, ਜਿੱਦਾਂ ਤੂੰ ਕਹੇਂਗੀ ਨਾ ਉਦਾਂ ਕਰਾਂਗੇ। ਪਰ ਤੈਨੂੰ ਪਤਾ ਸੇਵਕ ਦੀਆਂ ਨਾ ਥੋੜੀਆਂ ਜਿਹੀਆਂ ਆਦਤਾਂ ਨਾ ਅਲੱਗ ਹੀ ਵਾ।
ਜਿਵੇਂ ਤੇਰੀਆਂ ਅਲੱਗ ਆ, ਉਹਦੀਆਂ ਅਲੱਗ ਆ।
ਸੇਮ ਮੇਰੇ ਡੈਡੀ ਵਰਗੇ। ਤੁਹਾਨੂੰ ਪਤਾ, ਜਦੋਂ ਮੇਰੀ ਮੰਮੀ ਉੱਚੀ ਆਵਾਜ਼ 'ਚ ਗੱਲ ਕਰਦੀ ਹੁੰਦੀ ਨਾ ਮੇਰੇ ਨਾਲ ਜਾਂ ਸੈਮ ਨਾਲ ਜਾਂ ਪਾਪਾ ਨਾਲ, ਠੀਕ ਆ, ਤੇ ਉਦੋਂ ਮੇਰੇ ਡੈਡੀ ਵੀ ਇਹੋ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਥੋੜਾ ਹੌਲੀ ਬੋਲਿਆ ਕਰ, ਤੇਰੀ ਆਵਾਜ਼ ਬੜੀ ਉੱਚੀ, ਕੰਨਾਂ 'ਚ ਬੜੀ ਵੱਜਦੀ ਹੈ। ਪਰ ਮੰਮੀ ਨੇ ਤੇ ਮੈਨੂੰ ਕਦੀ ਕਿਹਾ ਹੀ ਨਹੀਂ ਕਿ ਸਿਮਰਤ ਤੂੰ ਜ਼ਿਆਦਾ ਬੋਲਦੀ ਹੈ ਜਾਂ ਉੱਚੀ ਬੋਲਦੀ ਹੈ।
ਮੈਨੂੰ ਵੀ ਨਹੀਂ ਲੱਗਦਾ ਪੁੱਤ, ਮੈਨੂੰ ਵੀ ਤੂੰ ਬੜੀ ਸੋਹਣੀ ਲੱਗਦੀ ਏਦਾਂ ਬੋਲਦੀ, ਪਰ ਸੇਵਕ ਦੀ ਹੈਬਿਟ ਹੀ ਇਹੋ ਜਿਹੀ ਆ, ਉਹਨੂੰ ਨਾ ਉੱਚਾ ਬੋਲਣਾ ਪਸੰਦ ਆ ਤੇ ਨਾ ਕੋਈ ਉਹਦੇ ਨਾਲ ਉੱਚਾ ਬੋਲੇ ਇਹ ਪਸੰਦ ਆ। ਸਮਝਦੀ ਨਾ? ਹੈਬਿਟ ਮੀਨਸ ਆਦਤਾਂ ਹੁੰਦੀਆਂ, ਪਤਾ ਨਾ ਤੈਨੂੰ?
ਹਾਂਜੀ, ਮੈਂ ਕੋਈ ਨਾ ਉਦਾਂ ਹੀ ਕਰੂੰਗੀ ਜਿੱਦਾਂ ਤੁਸੀਂ ਕਹਿੰਦੇ ਜੇ।
ਹਾਂ, ਉਹਦੇ ਨਾਲ ਥੋੜਾ ਹੌਲੀ ਬੋਲਿਆ ਕਰ ਤੇ ਏਦਾਂ ਕਾਹਲੀ ਕਾਹਲੀ ਨਹੀਂ ਬੋਲਣਾ, ਦਵਾ ਦਵ ਗੱਡੀ ਨਹੀਂ ਭਜਾਣੀ ਬੋਲਣ ਵਾਲੀ।
ਜੀ।
ਸਮਝੀ?
ਜੀ।
ਹਾਂ, ਅਰਮਾਨ ਨਾਲ ਗੱਲ ਕਰਨੀ ਉਹਦੇ ਨਾਲ।
ਜੀ।
ਪਿਆਰ ਨਾਲ ਗੱਲ ਕਰਨੀ ਆ, ਅਰਮਾਨ ਨਾਲ ਗੱਲ ਕਰਨੀ ਆ, ਫਿਰ ਜਿੱਦਾਂ ਤੈਨੂੰ ਦੱਸੇ ਉਦਾਂ ਤੂੰ ਕਰਨਾ ਵਾ, ਸੋਹਣਾ ਸੋਹਣਾ ਤਿਆਰ ਹੋਇਆ ਕਰਨਾ, ਠੀਕ ਹੈ?
ਜੀ।
ਫਿਰ ਨਾ ਤੈਨੂੰ ਘੁੰਮਣ ਫਿਰਨ ਲੈ ਕੇ ਜਾਏਗਾ।
ਜੀ।
ਕੀ ਗੱਲ ਹੋ ਗਿਆ? ਇੰਨਾ ਸੋਹਣਾ ਹੁਣੇ ਬੋਲਦੀ ਪਈ, ਹੁਣ ਉਦਾਸ ਕਿਉਂ ਹੋ ਗਈ ਆ?
ਮੰਮੀ, ਤੁਸੀਂ ਕਹਿੰਦੇ ਕਿ ਤੈਨੂੰ ਘੁੰਮਣ ਫਿਰਨ ਲੈ ਕੇ ਜਾਇਆ ਕਰੂਗਾ, ਮੈਂ ਤਿਆਰ ਹੋਣ ਅੰਦਰ ਗਈ ਆ ਤੇ ਉਹ ਚੱਲ ਵੀ ਗਏ।
ਉਹ ਪੁੱਤ, ਉਹਨੂੰ ਨਾ ਕੋਈ ਜ਼ਰੂਰੀ ਫੋਨ ਆ ਗਿਆ ਸੀਗਾ ਉਹਦੇ ਦੋਸਤ ਦਾ, ਤੇ ਉਹਦੇ ਨਾਲ ਉਹਨੂੰ ਜ਼ਰੂਰੀ ਕੰਮ ਸੀਗਾ ਤੇ ਤਾਂ ਕਰਕੇ ਉਹ ਚਲ ਗਿਆ। ਤੈਨੂੰ ਪਤਾ ਹੁਣ ਵਿਆਹ ਕਰਕੇ 3-4 ਦਿਨ ਉਹ ਬਿਜ਼ੀ ਰਿਹਾ, ਤੇ ਕੋਈ ਗੱਲ ਨਹੀਂ, ਆਫਿਸ ਤੋਂ ਉਹਨੇ ਛੁੱਟੀਆਂ ਲੈ ਲਈਆਂ ਵਾ, ਦੋ ਤਿੰਨ ਉਹਨੇ ਛੁੱਟੀਆਂ ਲੈ ਲਈਆਂ, ਤੈਨੂੰ 2-3 ਦਿਨ ਹੁਣ ਘੁਮਾਏ ਫਿਰਾਏਗਾ। ਮੈਂ ਭੇਜਾਂਗੀ ਤੈਨੂੰ ਆਪ ਉਹਦੇ ਨਾਲ, ਤੇ ਬਾਅਦ ਵਿੱਚ ਆਫਿਸ ਚਲ ਜਾਇਆ ਕਰੇਗਾ, ਫਿਰ ਆਪਾਂ ਮਾਵਾਂ ਧੀਆਂ ਦੋਨੋਂ ਇੰਜੋਏ ਕਰਿਆ ਕਰਾਂਗੇ। ਫਿਰ ਤੂੰ ਮੇਰੇ ਨਾਲ ਘੁੰਮਣ ਜਾਇਆ ਕਰੀਂ, ਠੀਕ ਹੈ?
ਜੀ।
ਜਿੱਥੇ ਤੂੰ ਕਹੇਂਗੀ ਉੱਥੇ ਤੈਨੂੰ ਮੈਂ ਲੈ ਕੇ ਜਾਇਆ ਕਰੂੰਗੀ।
ਠੀਕ ਹੈ ਮੰਮੀ।
ਉਦਾਸ ਨਹੀਂ ਹੋਣਾ, ਠੀਕ ਹੈ? ਹੱਸਦੀ ਸੋਹਣੀ ਲੱਗਦੀ ਹੈ।
ਹਾਂਜੀ।
ਚੱਲ ਜਾ ਬੈਠ ਜਾ ਕੇ, ਤੇ ਮੇਰੀ ਗੱਲ ਸੁਣ, ਉੱਥੇ ਫੋਨ ਪਿਆ ਮੇਰਾ ਨਾ, ਤੇ ਫੋਨ ਲੈ ਲੈ ਤੇ ਫੋਨ ਕਰ ਲੈ ਆਪਣੀ ਮੰਮਾ ਪਾਪਾ ਨੂੰ।
ਜੀ।